ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਤੁਸੀਂ ਸਾਰੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਅਸੀਂ ਵੀ ਠੀਕ ਠਾਕ ਹਾਂ, ਵਧੀਆ। ਤੇ ਇੰਨੇ ਜ਼ਿਆਦਾ ਵਧੀਆ ਨਹੀਂ ਹੈਗੇ, ਤੇ ਮੇਰੇ <laughs> ਦੋ ਤਿੰਨ ਦਿਨ ਤੋਂ ਹੋ ਗਿਆ ਪੇਟ ਦੇ ਵਿੱਚ ਦਰਦ ਹੋ ਰਹੀ ਆ, ਤੇ ਮੈਂ ਮੈਡੀਸਿਨ ਵੀ ਲੈ ਰਹੀ ਹਾਂ, ਚੈੱਕਅਪ ਵੀ ਕਰਵਾ ਰਹੀ ਹਾਂ ਤੇ ਪ੍ਰੋਪਰ, ਤੇ ਥੋੜ੍ਹਾ ਜਿਹਾ ਰਿਲੀਫ ਆ, ਪ੍ਰੋਪਰ ਰਿਲੀਫ ਨਹੀਂ ਹੈਗਾ, ਥੋੜ੍ਹਾ ਜਿਹਾ ਰਿਲੀਫ ਆ। ਤੇ ਨਾ ਪੁੱਤ, ਤੇ ਬਾਕੀ ਵੀਡੀਓ ਵੀ ਵਗੈਰਾ ਸ਼ੂਟ ਨਹੀਂ ਹੋ ਰਹੀ। ਮੈਂ ਕਿਹਾ ਚਲੋ ਹੁਣ ਵਿੱਚ ਦੀ ਮੈਂ ਕਿਹਾ ਟਾਈਮ ਕੱਢ ਕੇ ਵੀ ਆਪਾਂ ਵੀਡੀਓ ਸ਼ੂਟ ਕਰ ਲੈਂਦੇ ਹਾਂ। ਤੇ ਚਲੋ ਜੀ, ਆਪਾਂ ਸ਼ੁਰੂ ਕਰਦੇ ਹਾਂ ਅੱਜ ਦਾ ਬਲੌਗ, ਤੇ ਬਣੇ ਰਹੋ ਬਲੌਗ ਦੇ ਨਾਲ ਨਾਲ। ਜੋ ਵੀ ਮੇਰੇ ਤੋਂ ਸ਼ੂਟ ਹੋਇਆ ਮੈਂ ਜ਼ਰੂਰ ਦਿਖਾਊਂਗੀ ਤੁਹਾਨੂੰ ਅੱਗੇ। ਫਿਲਹਾਲ ਕੋਈ ਜ਼ਿਆਦਾ ਮੇਰੇ ਕੋਲੋਂ ਵੀਡੀਓ ਬਣ ਨਹੀਂ ਰਹੀਆਂ ਹਨਾ ਕਿਤੇ, ਕਿਉਂਕਿ ਕੱਲ੍ਹ ਵੀ ਬਲੌਗ ਨਹੀਂ ਆਇਆ ਆਪਣਾ, ਤੇ ਕਿਉਂਕਿ ਮੇਰੇ ਤੋਂ ਵੀਡੀਓਜ਼ ਬਣ ਹੀ ਨਹੀਂ ਰਹੀਆਂ ਹੈਗੀਆਂ, ਕਿਉਂਕਿ ਜਦੋਂ ਫਿਰ ਸਿਹਤ ਠੀਕ ਨਾ ਹੋਵੇ ਤੇ ਫਿਰ ਕਿੱਥੇ ਦਿਲ ਕਰਦਾ ਕੁਛ ਕਰਨ ਨੂੰ ਹਨਾ। ਤੇ ਚਲੋ ਜੀ, ਬਾਕੀ ਤੁਸੀਂ ਅੱਗੇ ਦੇਖਦੇ ਰਹੋ ਤੇ ਕਰਦੇ ਹਾਂ ਫਿਰ ਆਪਾਂ ਅੱਗੇ ਕੰਟੀਨਿਊ। ਨਾ ਪੁੱਤ, ਮੇਕਅਪ ਕਰਨ ਲੱਗੀ ਹੋਈ ਹੈ ਇਹ ਆਪਦਾ ਹੀ।
ਉਰੇ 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 ਉਰੇ।
ਹੂੰ ਉਰ ਆਉਂਦੀ ਹੈ, ਉਰ ਆਉਂਦੀ ਹੈ।
ਉਰੇ।
ਚਾਹ ਪਾਣੀ ਆਪਾਂ ਪੀ ਲਿਆ ਤੇ ਹੁਣ ਮੈਂ ਲੱਗੀ ਸੀਗੀ ਸਬਜ਼ੀ ਦੀ ਤਿਆਰੀ ਕਰਨ, ਤੇ ਸੀਰਤ ਦੇ ਪਾਪਾ ਵੀ ਆ ਗਏ। ਹਾਏ ਰੱਬਾ, ਮੇਰਾ ਪੇਟ ਹਜੇ ਵੀ ਦੁਖੀ ਜਾਂਦਾ ਤੇ ਲਾਈਟ ਆਫ ਹੀ ਆ, ਤੇ ਹਜੇ ਵੀ ਦੁਖੀ ਜਾਂਦਾ। ਤੇ ਅੱਜ ਆਪਾਂ ਬਣਾਵਾਂਗੇ ਘੀਆ, ਥੋੜ੍ਹਾ ਜਿਹਾ ਹੀ ਬਣਾਉਣੇ ਆ ਬਸ ਰਾਤ ਰਾਤ ਜੋਗੀ, ਤੇ ਸਵੇਰੇ ਆਪਾਂ ਬਣਾ ਕੇ ਜਾਵਾਂਗੇ ਦੂਸਰੇ ਕੱਦੂ, ਚੱਪਣ ਕੱਦੂ, ਕਿਉਂਕਿ ਕੱਲ੍ਹ ਨੂੰ ਹੈਗਾ ਸੰਡੇ, ਠਾਠ ਤੇ ਜਾਣਾ, ਉਹ ਵੀ ਜ਼ਰੂਰੀ ਆ। ਤੇ ਫਿਰ ਟਾਈਮ ਨਹੀਂ ਹੁੰਦਾ ਗਾ ਆ ਕੇ ਬਣਾਉਣ ਦਾ, ਕਿਉਂਕਿ ਅਸੀਂ ਬਹੁਤ ਲੇਟ ਹੋ ਜਾਂਦੇ ਹਾਂ ਰਾਤ ਨੂੰ, ਤਕਰੀਬਨ ਅੱਠ, ਸਾਢੇ ਅੱਠ, ਪੌਣੇ ਨੌ ਇਤਨਾ ਕੁ ਹੋ ਹੀ ਜਾਂਦਾ। ਚਲੋ ਜੀ, ਪਹਿਲਾਂ ਹੁਣ ਮੈਂ ਸਬਜ਼ੀ ਕੱਟ ਲਵਾਂ ਤੇ ਦੇਖਦੇ ਸੀਰਤ ਦੇ ਪਾਪਾ ਹੁਣੇ ਆਏ, ਉਹਨਾਂ ਨੂੰ ਚਾਹ ਪਾਣੀ ਬਣਾ ਕੇ ਦਿੰਦੇ ਹਾਂ ਤੇ ਫਿਰ ਤੁਹਾਨੂੰ ਮਿਲਦੇ ਆ ਅੱਗੇ। ਦੇਖ ਲਓ ਸੀਰਤ ਦੇ ਕੰਮ, ਅੰਦਰ ਵੀ ਸਾਈਕਲ ਹੀ ਚਲਾਉਣੀ ਆ, ਬਾਹਰ ਤਾਂ ਚਲੋ ਮੰਨਿਆ, ਬਾਹਰ ਸਟੋਲਰ ਖੜਾ ਕਰਿਆ ਹੋਇਆ, ਕਿਤੇ ਉੱਤੇ ਬਹਿਣਾ, ਕਿਤੇ ਇੱਥੇ ਬਹਿਣਾ। ਆ ਵਿਚਾਰੇ ਦਾ ਘੋੜੇ ਦਾ ਕੰਨ ਜਿਹਾ ਮਰੋੜਤਾ, ਇੱਕ ਕੰਨ ਮਰੋੜਤਾ ਇਹਨੇ, ਇੱਕ ਕੰਨ ਅੱਜ। ਬਹੁਤ ਖਲਾ- ਉਹਨੂੰ ਕਹਿੰਦੀ ਆ ਜਾ ਬਈ, ਬਹੁਤ ਖਿਲਾਰੇ ਪਾਉਂਦੀ ਆ, ਸਾਰਿਆਂ ਦੇ ਜਵਾਕ ਇੰਨੇ ਖਿਲਾਰੇ ਪਾਉਂਦੇ ਆ। ਉਹ ਦੇਖ ਲਓ ਕੰਨ ਉਹਦਾ ਵਿਚਾਰੇ ਦਾ। ਨਾ ਇਹ 'ਚ ਹੁਣ ਮੈਂ ਇਹਨੂੰ ਸੀਉਂਗੀ। ਆਈ ਹੁਣ ਇੱਥੇ ਦੱਸ, ਹੁਣ ਕਹਿੰਦੀ ਕੀ ਕਰਾਂ, ਇਹ ਕਿੱਥੇ ਇੱਥੇ ਬਿਠਾਵਾਂ? ਹੁਣ ਕਹਿੰਦੀ ਗੋਦੀ 'ਚ ਬਿਠਾਣਾ। ਲੈ ਦੱਸ, ਉਹ ਗੋਦੀ 'ਚ ਆ ਜਾਊ ਭਲਾ? ਚਲੋ ਹਾਂਜੀ, ਫੜ ਲਿਆ, ਦਮਾ ਝੂਟੇ ਦਮਾ, ਠੀਕ ਆ। ਚਲੋ ਵੇਖ ਲਓ ਜੀ ਕੰਮ ਜਵਾਕਾਂ ਦੇ।
ਘੋੜਾ ਕੀ ਆ ਇਹ? ਇਹਨੂੰ ਨਾ ਘੋੜਿਆਂ ਨਾਲ ਬਹੁਤ ਪਿਆਰ ਆ, ਰਿਐਲਿਟੀ ਆ ਇਹਦੀ, ਮਤਲਬ ਅਸਲ ਸੱਚਾਈ ਆ ਵੀ ਸੀਰਤ ਨੂੰ ਨਾ ਘੋੜਿਆਂ ਨਾਲ ਬਹੁਤ ਜ਼ਿਆਦਾ ਪਿਆਰ ਆ। ਮੈਂ ਇਹਨੂੰ ਕਿਹਾ ਸੀ ਵੀ ਤੂੰ ਨਾ ਮਿਨੀ ਤੇ ਮਿੱਕੀ ਦਾ ਸੈੱਟ ਲੈ ਲਾ, ਪਰ ਨਹੀਂ, ਇਹਨੇ ਘੋੜਾ ਹੀ ਲਿਆ। ਘੋੜਾ ਲੈਣਾ ਕਹਿੰਦੀ ਮੈਂ। ਦੇਖ ਲਓ ਤੁਸੀਂ, ਜਾਂ ਫਿਰ ਟਰੈਕਟਰ, ਇਹੋ ਜਿਹੀਆਂ ਚੀਜ਼ਾਂ ਚੂਜ਼ ਕਰਦੀ ਆ ਇਹ। ਕੀ ਆ ਇਹ? ਊਰਾ। ਓ ਮਿੱਠੀ ਨਹੀਂ ਕੀਤੀ ਇਹਦੇ ਨਾਲ ਅੱਜ? ਹੈਂ, ਮਿੱਠੀ ਨਹੀਂ ਕੀਤੀ ਤੁਸੀਂ? ਕੀਤੀ ਸੀ? ਚਲੋ ਸੀਰਤ, ਮਿੱਠੀ ਕੀਤੀ ਸੀ ਘੋੜੇ ਨਾਲ? ਕਿਵੇਂ ਕਰਦੇ ਹੁੰਦੇ ਹੋ? ਓਹੋ, ਮੂੰਹ ਬੜਾ ਦੂਰ ਆ। ਕਿਵੇਂ ਪਾ ਦੇਵਾਂ ਮੈਂ ਉਹਨਾਂ ਨੂੰ। ਸੀਰਤ ਝੂਟੇ ਲੈਣ ਲੱਗੀ ਹੋਈ ਹੈ ਸਾਈਕਲ ਤੇ। ਪਹਿਲਾਂ ਮੈਂ ਦੇ ਕੇ ਆਈ ਉਹਨੂੰ ਝੂਟੇ ਤੇ ਹੁਣ ਉਹਦੇ ਪਾਪਾ ਦੇਣ ਲੱਗੇ ਹੋਏ ਆ। ਬਸ ਉਹਦੇ ਆਹੀ ਕੰਮ ਆ। ਨਾਲ ਕੁਛ ਲੈਣਾ, ਬਿਸਕਟ ਵਗੈਰਾ? ਹੂੰ ਨਾਲ ਕੁਛ ਲੈਣਾ ਖਾਣ ਨੂੰ? ਲਓ ਜੀ, ਮੈਂ ਆਈ ਫੜਾ ਕੇ ਚਾਹ। ਇਹਨੇ ਰੋਈ ਜਾਣਾ ਬਸ, ਇਹਨੇ ਹੁਣ ਸੋਣਾ ਸੋਣਾ ਹੋਊਗਾ, ਪਰ ਦਿਨ ਇਹਨੂੰ ਸਮਾਉਣਾ ਨਹੀਂ ਹੈਗਾ। ਲਓ ਜੀ, ਆਪਾਂ ਹੁਣ ਲੱਗੀਆਂ ਤੜਕਾ ਲਾਉਣ ਘੀਆ ਨੂੰ। ਦੁੱਧ ਵਾਲਾ ਘੀਆ ਬਣਾਵਾਂਗੇ ਆਪਾਂ। ਤੇ ਬਸ ਪਿਆਜ਼, ਮਿਰਚ ਤੇ ਅਦਰਕ ਆਪਾਂ ਕੱਟ ਕੇ ਰੱਖ ਲਿਆ। ਟਮਾਟਰ ਨਹੀਂ ਪਾਉਣਾ ਇਹਦੇ 'ਚ, ਕਿਉਂਕਿ ਜੇ ਟਮਾਟਰ ਪਾਵਾਂਗੇ ਤਾਂ ਫੇਰ ਜਿਹੜਾ ਦੁੱਧ ਪਾਵਾਂਗੇ ਨਾ, ਹਾਏ ਹਾਏ, ਬਚ ਗਈ, ਬਚ ਗਈ, ਬਚ ਗਈ। ਫਟੇ ਪਿੰਡ ਟੇਢਾ ਹੋ ਗਿਆ ਸੀ ਮੇਰਾ ਤਾਂ। ਤੇ ਜੇ ਟਮਾਟਰ ਪਾਵਾਂਗੇ ਫੇਰ ਫਟ ਜੂਗਾ ਦੁੱਧ, ਇਸ ਕਰਕੇ ਬਸ ਆਪਾਂ ਜੀਰਾ, ਮੇਰਾ ਜੀਰਾ ਵੀ ਖਤਮ ਹੋ ਗਿਆ, ਥੋੜਾ ਹੀ ਆ। ਚਲ ਕੋਈ ਨਾ, ਮੇਰੇ ਪਾਪਾ ਨੂੰ ਕਵਾਂਗੇ ਲੈ ਆਉਣਗੇ। ਦਿਮਾਗ 'ਚ ਨਹੀਂ ਆਇਆ ਮੇਰੇ। ਕੱਲ੍ਹ ਨੂੰ ਹੁਣ ਜਾਣਾ ਹੀ ਆ ਸ਼ਹਿਰ, ਉਦੋਂ ਲੈ ਆਵਾਂਗੇ। ਥੋੜੀ ਜਿਹੀ ਹਿੰਗ।
ਟਿਫਨ ਨਹੀਂ ਕੱਢਿਆ ਹੈ? ਠੀਕ ਆ। ਲਓ ਜੀ, ਤੜਕਾ ਆਪਣਾ ਭੁੱਜ ਗਿਆ ਤੇ ਲਾਈਟ ਬਰਾਊਨ ਜਿਹਾ ਹੋ ਗਿਆ। ਬਸ ਆਪਾਂ ਇਹਦੇ ਚ ਹੁਣ ਉਹੀ ਨਮਕ, ਮਿਰਚ, ਹਲਦੀ ਤੇ ਕਿਚਨ ਕਿੰਗ ਥੋੜਾ ਜਿਹਾ, ਬਸ ਇਹੀ ਐਡ ਕਰਨਾ, ਸਿੰਪਲ ਜਿਹੇ ਮਸਾਲੇ। ਹਲਕਾ ਜਿਹਾ ਮੈਂ ਨਾ ਪਾਣੀ ਪਾ ਕੇ ਇਹਨੂੰ ਨਮਕ ਦਾ ਭੁੰਨੂਗੀ, ਨਹੀਂ ਤਾਂ ਫਿਰ ਨਾ ਹਲਦੀ ਦਾ ਕੱਚੇ ਕੱਚੇ ਦਾ ਟੇਸਟ ਜਿਹਾ ਆਉਂਦਾ ਰਹਿੰਦਾ। ਇਹਨੂੰ ਆਪਾਂ ਭੁੰਨ ਕੇ ਜੀ ਘੀਆ ਮੇਰਾ ਧੋ ਕੇ ਰੱਖਿਆ ਪਿਆ ਸੀਗਾ, ਓਹੋ ਆ ਰਹਿ ਗਿਆ, ਹਮ ਫਾੜੀ ਰਹਿ ਗਈ ਵਿੱਚ ਨਿੱਕੀ ਜਿਹੀ। ਲਓ ਜੀ, ਬਸ ਤੜਕਾ ਆਪਾਂ ਲਾਤਾ, ਹੁਣ ਘੱਟ ਤੇ ਹੀ ਰਿੰਨਾਂਗੇ ਇਹਨੂੰ ਆਪਾਂ, ਭਾਫ ਨਾਲ ਹੀ ਬਣ ਜਾਣਾ ਇਹ, ਕੱਚਾ ਹੀ ਸੀ ਤੇ ਤੇਜ਼ ਨਹੀਂ ਆਪਾਂ ਇਹਨੂੰ ਕਰਨਾ। ਗੈਸ ਨੂੰ ਆਪਾਂ ਸਲੋ ਕਰ ਦਿੰਦੇ ਹਾਂ, ਆਪੇ ਹੌਲੀ ਹੌਲੀ ਬਣੀ ਜਾਊ। ਤੇ ਉਸ ਤੋਂ ਪਹਿਲਾਂ ਮੈਂ ਲੈ ਆਵਾਂ ਦੁੱਧ, ਤੇ ਦੁੱਧ ਦੁੱਧ ਲਿਆ ਕੇ ਆਟਾ ਗੁੰਨ ਕੇ ਰੱਖ ਦਿੰਦੇ ਹਾਂ ਤੇ ਬਾਕੀ ਦੇ ਕੰਮ ਦੇਖਾਂਗੇ ਨਾਲ ਦੀ ਨਾਲ। ਸਾਢੇ ਛੇ ਦਾ ਟਾਈਮ ਹੋ ਗਿਆ, ਸਾਢੇ ਛੇ ਦੇਖ ਲਓ ਤੁਸੀਂ। ਤੇ ਦਿਨ ਨਾ ਹਜੇ ਬਾਹਰ ਥੋੜੀ ਥੋੜੀ ਧੁੱਪ ਆ। ਤੇ ਇੱਧਰ ਸਬਜ਼ੀ ਵੀ ਆਪਾਂ ਡਨ ਕਰ ਲਈ, ਗੈਸ ਸਲੋ ਤੇ ਹੀ ਸੀ। ਹੁਣ ਬਸ ਆਪਾਂ ਇਹਦੇ 'ਚ ਨਾ ਤੇ ਆਹ ਦੁੱਧ, ਕੱਚਾ ਦੁੱਧ ਮੈਂ ਐਡ ਕਰ ਦੇਣਾ ਬਸ। ਬਸ ਇੱਕ ਉਬਾਲ ਦਵਾਉਣਾ ਮੈਂ ਇਹਨੂੰ, ਜ਼ਿਆਦਾ ਆਪਾਂ ਰਿੰਨਣਾ ਨਹੀਂ ਹੈਗਾ। ਜ਼ਿਆਦਾ ਜਦੋਂ ਆਪਾਂ ਉਬਾਲ ਦੇਈ ਜਾਂਦੇ ਆ ਨਾ ਦੁੱਧ ਨੂੰ, ਫਿਰ ਦੁੱਧ ਫਟ ਜਾਂਦਾ ਵਾ। ਤੇ ਮੈਂ ਨਾ ਜੋਤ ਬੱਤੀ ਕਰਕੇ ਆਈ ਸੀ, ਤਾਂ ਕਰਕੇ ਮੈਂ ਨਹਾ ਕੇ ਜੋਤ ਬੱਤੀ ਕਰਕੇ ਆਈ ਹਾਂ ਹੁਣ ਮੈਂ। ਤੇ ਬਸ ਹੁਣ ਮੈਨੂੰ ਇੱਕ ਉਬਾਲ ਕੋਲੇ ਖੜ ਕੇ ਹੀ ਦੇ ਲੈਣਾ ਵਾ। ਤੇ ਆਟਾ ਵੀ ਮੈਂ ਗੁੰਨ ਕੇ ਰੱਖ ਲਿਆ ਤੇ ਦੁੱਧ ਨੂੰ ਵੀ ਮੈਂ ਉਬਾਲਾ ਦੇ ਕੇ ਰੱਖਤਾ। ਦੁੱਧ ਮੈਂ ਲੈ ਆਈ ਸੀ। ਸੀਰਤ ਤੇ ਸੀਰਤ ਦੇ ਪਾਪਾ ਸੌਂ ਕੇ ਨੀਂਦਾਂ ਨੂੰਦਾਂ ਲਾ ਕੇ ਹੁਣ ਉੱਠੇ ਆ, ਤੇ ਆਪਾਂ ਉਹਨੇ ਚਿਰ 'ਚ ਨਹਾ ਧੋ ਕੇ ਤੇ ਬਸ ਜੋਤ ਬੱਤੀ ਕਰਤੀ ਆ ਤੇ ਸਬਜ਼ੀ ਡਨ ਕਰਕੇ ਰੱਖਤੀ। ਰੋਟੀ ਨਹੀਂ ਹਜੇ ਆਪਾਂ ਬਣਾਉਣੀ, ਰੋਟੀ ਖਾਣ ਦੇ ਟਾਈਮ ਬਣੂਗੀ। ਤੇ ਉਹ ਲੱਗੇ ਆ ਹੁਣ ਉਹਨੂੰ ਛੱਡਣ ਮਿੱਟੀ 'ਚ ਥੋੜ੍ਹੀ ਦੇਰ। ਹੁਣ ਮੌਸਮ ਠੰਡਾ ਜਿਹਾ ਹੋ ਗਿਆ ਇਸ ਟਾਈਮ ਦੇ ਨਾ, ਹੁਣ ਥੋੜ੍ਹਾ ਦੇਰ ਲਿਬੜੂਗੀ ਮਿੱਟੀ 'ਚ ਤੇ ਉਦੋਂ ਬਾਅਦ ਫਿਰ ਉਹਨੂੰ ਨਵਾਵਾਂਗੇ।
ਮਿੱਟੀ ਚੱਲੀ ਆ ਮਿੱਟੀ ਚ ਮਿੱਟੀ ਹੋਏ
ਰੋਟੀ ਵਾਲਾ ਡੱਬਾ ਮੈਂ ਕਿਹਾ ਸੀ ਪਹਿਲਾਂ ਵੀ।
ਇੱਕ ਕਿੱਥੇ ਮੇਰੇ ਮਗਰ ਫੜ
ਮੇਰੀ ਬੁਗਰੀ ਕਿੱਥੇ ਆ? ਉਹ ਦੇ ਫੈਦੀ ਮੇਰੀ ਬੁਗਰੀ, ਉਹ ਦੇ ਫੈਦੀ ਮੇਰੀ ਬੁਗਰੀ। ਕੀ ਕਰਨਾ?
ਆਹ ਇੱਥੇ ਰੱਖ ਦੋ।
ਲੈ ਫੜਾ ਦੋ।
ਮਿੱਟੀ ਪੱਟਦੇ ਆ, ਮਿੱਟੀ 'ਚ ਖੇਡਣਾ।
ਚਲੋ ਜੀ, ਮੈਂ ਨਾ ਉਠਾਤਾ ਇਹਨਾਂ ਨੂੰ ਤੇ ਮਿੱਟੀ 'ਚ ਹੁਣ ਗਈ ਸੀਰਤ ਬਾਹਰ ਖੇਡੀ ਜਾਂਦੀ ਆ ਤੇ ਰੋਟੀ ਤਾਂ ਆਪਾਂ ਰੁੱਕ ਕੇ ਬਣਾਉਣੀ ਆ। ਤੇ ਮੈਂ ਉਠਾਤਾ ਤੇ ਮੇਰੇ ਬੋਲਦੇ ਗਏ ਨੇ, ਕਹਿੰਦੇ ਆਪ ਤਾਂ ਸਾਰਾ ਦਿਨ ਵਿਹਲੀ ਰਹਿੰਦੀ ਆ ਤੇ ਮੈਂ ਕੰਮ 'ਤੇ ਸੀ ਤੇ ਮੈਨੂੰ ਹੁਣ ਰੈਸ ਹੁਣ ਮੈਂ ਆਇਆ ਸੀ ਤੇ ਮੈਨੂੰ ਰੈਸਟ ਨਹੀਂ ਕਰਨ ਦਿੱਤੀ। ਦੇਖ ਲਓ, Husband ਕਹਿੰਦੇ ਤੂੰ ਤਾਂ ਸਾਰਾ ਦਿਨ ਵਿਹਲੀ ਰਹਿੰਦੀ ਆ। ਵਿਹਲੇ ਕਿੱਥੋਂ ਰਹਿੰਦੀ ਆ, ਮੈਨੂੰ ਤਾਂ ਸਮਝ ਨਹੀਂ ਆਉਂਦੀ। ਸੀਰਤ ਨੂੰ ਮੈਨੂੰ ਸਾਰਾ ਦਿਨ ਸੀਰਤ ਮੈਨੂੰ ਟਿਕਣ ਨਹੀਂ ਦਿੰਦੀ। ਜੇ ਮੈਂ ਸੌਣਾ ਹੋਵੇ ਤੇ ਉਹ ਉਹ ਉਸ ਦਿਨ ਤਾਂ ਉਹ ਮਾਂ ਦੀ ਧੀ ਨੇ ਜਮਾਂ ਹੀ ਨਹੀਂ ਸੌਣਾ ਜਦੋਂ ਮੈਨੂੰ ਨੀਂਦ ਆਉਂਦੀ ਹੋਵੇ, ਹੈ ਨਾ। ਤੇ ਪਹਿਲਾਂ ਤਾਂ ਸਾਰਾ ਕੰਮ ਧੰਦਾ ਕਰੋ, ਜਦੋਂ ਰੈਸਟ ਕਰਨੀ ਆ। ਚਲੋ ਜੀ, ਉਹਨੇ ਉੱਠ ਜਾਣਾ ਹੁੰਦਾ ਗਾ, ਪਹਿਲਾਂ ਹੀ ਰੈਸਟ ਰੁਸਟ ਕਰ ਲੈਂਦੀ ਆ ਮੇਰੇ ਕੰਮ ਕਰਦਿਆਂ ਕਰਦਿਆਂ। ਤੇ ਫਿਰ ਵੀ ਦੇਖ ਲਓ ਐਂਡ 'ਚ ਆ ਕੇ Husband ਕਹਿੰਦੇ ਤੂੰ ਤਾਂ ਵਿਹਲੀ ਰਹਿੰਦੀ ਆ ਸਾਰਾ ਦਿਨ ਤੇ ਰੈਸਟ 'ਤੇ ਹੀ ਆ, ਤੇ ਮੈਂ ਹੁਣ ਆ ਕੇ ਰੈਸਟ ਕੀਤੀ ਤੇ ਮੈਨੂੰ ਰੈਸਟ ਨਹੀਂ ਕਰਨ ਦਿੰਦੀ। ਕੁਛ ਨਹੀਂ ਹਾਲ ਜੀ। ਤੇ ਚਲੋ ਕੋਈ ਨਾ, ਹਾਸਾ ਮਜ਼ਾਕ ਕਰਦੇ ਸੀ ਵੈਸੇ ਤਾਂ, ਉਹਨਾਂ ਨੂੰ ਵੀ ਪਤਾ ਹੀ ਆ ਵੀ ਸੀਰਤ ਸਾਰਾ ਦਿਨ ਨਹੀਂ ਟਿਕਣ ਦਿੰਦੀ, ਸਾਰਿਆਂ ਨੂੰ ਪਤਾ। ਆਸ ਗੁਆਂਢ ਵੀ ਕਹਿੰਦਾ ਵੀ ਇਹ ਟਿਕਦੀ ਨਹੀਂ ਹੈਗੀ, ਇਹ ਸੌਂਦੀ ਨਹੀਂ ਹੈਗੀ, ਇਹਦੀ ਨੀਂਦ ਇੰਨੀ ਘੱਟ ਕਾਹਤੋਂ ਆ। ਤੇ ਚਲੋ ਜੀ, ਛੋਟੀ ਆ ਹਜੇ, ਹੌਲੀ ਹੌਲੀ ਸਿਆਣੀ ਹੋਊਗੀ, ਹਜੇ ਬੱਚਾ ਜਦੋਂ ਉਹਨੂੰ ਇੰਨਾ ਪਤਾ ਹੀ ਨਹੀਂ ਹੈ ਨਾ। ਤੇ ਚਲੋ ਹੁਣ ਤੁਹਾਨੂੰ ਦਿਖਾਉਂਦੀ ਆ ਬਾਹਰ ਮਿੱਟੀ 'ਚ ਲੱਗੀ ਹੋਈ ਆ ਖੇਡਣ। ਆਹ ਦੇਖ ਲਓ ਮਿੱਟੀ 'ਚ
ਪਰੇ ਹੋ, ਪਰੇ ਨੂੰ, ਇੱਧਰ ਨੂੰ।
ਆਹ ਲੱਗੀ ਹੋਈ ਆ ਇੱਥੇ ਬਾਹਰ ਮਿੱਟੀ 'ਚ ਸੀਗੀ ਪਹਿਲਾਂ। ਤੇ YouTube ਵਾਲਿਆਂ ਨੇ ਵੀ ਕਹਿਣਾ ਜਿਹੜੇ ਦੇਖਦੇ ਨੇ ਵੀ ਤੀਜੇ ਦਿਨ ਆਹ ਥਾਂ ਪੱਟਣ ਲੱਗ ਜਾਂਦੇ ਆ ਭੂਰਾ।
ਇਹ ਫਿਰ ਚਾਹੀਦਾ ਵਾ।
ਇਹਨੂੰ ਪੱਟ ਪੱਟ ਕੇ ਨਾ ਅਸੀਂ ਐਨ ਪੋਲਾ ਬਣਾਉਣਾ। ਇਹ ਬਹੁਤ ਮਤਲਬ ਕਿ ਸਖਤ ਮਿੱਟੀ ਆ ਤੇ ਇਹ 'ਚ ਪਾਣੀ ਛੱਡ ਛੱਡ ਕੇ ਇਹਨੂੰ ਅਸੀਂ ਗੁੱਡਦੇ ਆ।
ਸੀ ਥੱਲੇ ਆ ਜਾ ਮਿੱਟੀ 'ਚ। ਆ ਜਾ।
ਜਿਵੇਂ ਟਰੈਕਟਰ ਦੀ ਵਹਾਈ ਨਹੀਂ ਹੋ ਜਾਂਦੀ, ਅਸੀਂ ਉਵੇਂ ਬਸ ਇਹਦੇ ਨਾਲ ਵਹਾਈ ਕਰ ਦਿੰਨੇ ਆ, ਇਹਦੀ ਕਹੀ ਨਾਲ ਹੀ ਵਹਾਈ ਕਰ ਦੇਣੀ ਆ ਕਿ ਨਹੀਂ ਪੂਰੀ।
ਹਾਂ ਹਾਂ, ਸਾਰਾ ਪੱਟਿਆ, ਕੋਈ ਪੱਟੇਗਾ ਵੀ ਪੱਟਿਆ ਗਿਆ ਹੁਣ।
ਹਾਂ, ਬਸ ਬੇਲਾਂ ਆਪਣੀਆਂ ਉਧਰ ਫੁੱਟੀਆਂ ਪਈਆਂ ਨੇ, ਕੁਛ ਕੁ ਉਧਰ ਲੱਗੀਆਂ ਹੋਈਆਂ, ਹਜੇ ਉਹ ਨਹੀਂ ਫੁੱਟੀਆਂ ਹੈਗੀਆਂ।
ਹੁਣ ਤੇ ਬੇਲਾ ਬੂਲਾ ਲਾਵਾਂਗੇ। ਦੇਖਣਾ ਨਹੀਂ, ਆ ਜਾ, ਥੱਲੇ ਹੀ ਆ ਜਾ, ਥੱਲੇ ਹੀ ਆ ਜਾ ਪੁੱਤ।
ਤੇ ਜਿਹੜੀਆਂ ਇੱਧਰ ਆਹ ਦੇਖ ਲਓ, ਆਹ ਬਹੁਤ ਸੋਹਣੀਆਂ ਨਿਕਲੀਆਂ ਹੋਈਆਂ ਨੇ, ਬਸ ਇਹ ਕੱਢ ਕੇ ਆਪਾਂ ਉਧਰ ਲਾ ਦੇਣੀਆਂ ਨੇ। ਆਹ ਇੱਧਰੋਂ ਆਪਣਾ ਜ਼ੈਡ ਪਲਾਂਟ, ਇਹ ਵੀ ਬਹੁਤ ਸੋਹਣਾ ਚੱਲ ਰਿਹਾ। ਕੜੀ ਪੱਤਾ ਸਲੋ ਆ।
ਤੇ ਆ ਪਾਮ, ਇਹਨੂੰ ਖਨੀ ਕੀ ਕਹਿੰਦੇ ਆ ਯਾਰ, ਮੈਨੂੰ ਪਤਾ ਨਹੀਂ ਇਹਨੂੰ ਕੀ ਕਹਿੰਦੇ ਨੇ। ਆਹ ਵਾਲਾ ਇਹਦਾ ਅਲੱਗ ਵਾ ਪਲਾਂਟ, ਉਹ ਦੂਸਰਾ ਅਲੱਗ, ਪਤਾ ਨਹੀਂ ਕੀ ਕਹਿੰਦੇ ਆ। ਤੇ ਆਹ ਮਨੀ ਪਲਾਂਟ, ਪੱਥਰ ਚੱਟ। ਤੇ ਬਾਕੀ ਬੂਟੇ ਹਜੇ ਆਪਾਂ ਲਾਉਣੇ ਆ, ਪਤਾ ਨਹੀਂ ਕਦੋਂ ਲਾਉਣੇ ਆ ਹਜੇ, ਪਰ ਲਾਉਣੇ ਜ਼ਰੂਰ ਆ। ਤੇ ਮਿੱਟੀ 'ਚ ਇਹਨੇ ਕਿਹੜਾ ਲਿਬੜਨਾ ਮਿੱਟੀ 'ਚ, ਬਸ ਇਹਨੂੰ ਫਿਰ ਨਵਾਵਾਂਗੇ।
ਖੇਲ।
ਪੁੱਠੇ ਪੰਗਿਆਂ 'ਚ ਕਹਿੰਦੇ ਅਸੀਂ ਮਾਹਿਰ ਆ ਬਸ। ਆ ਦੇ ਇਹ ਕੀ ਹੋ ਰਿਹਾ ਵਾ ਸੀਰਤ?
ਬਹਿਣਾ ਇੱਥੇ ਆ। ਕਦੇ ਕੁਛ, ਕਦੇ ਤੇ ਖੜ ਜਾਂਦੀ ਆ, ਕਦੇ ਕੁਛ।
ਹੈਂ, ਐਂ ਝੂਟੇ ਲਈਦੇ ਆ?
ਓਏ ਆਹ ਲੱਤ ਕਿੱਧਰ ਕੱਢ ਲਈ?
ਬਈ ਸਾਰਾ ਦਿਨ ਸ਼ਰਾਰਤਾਂ ਚੱਲਦੀਆਂ ਨੇ, ਕਦੇ ਤਾਂ ਹੋਵੇ ਮਾਂ ਦੀ ਧੀ ਟਿਕ ਜਾਵੇ।
ਹੁਣ ਤਾਂ ਨਾ ਖੜੀ ਹੋਈ।
ਹੈਂ?
ਵੀ ਇਹ ਤੋਰਦਾ ਨਾ ਹੀ ਤੋਰਦੇ ਨੇ ਖੜੀ ਹੋ ਜਾਣਾ, ਤਾਂ ਆ ਜਾਣਾ, ਨਿਕਲਣੇ ਇੱਥੇ ਬਿਠਾ ਤੇ।
ਇਹਨੂੰ ਇੱਥੇ ਹੀ ਭਜਾਈ ਚੱਲੋ, ਕਿਤੇ ਉਧਰ ਨੂੰ ਕਿਤੇ ਉਧਰ ਨੂੰ।
ਇਹਨੂੰ ਖੜਾ ਖੜਾ ਨਾ ਹੋਈ ਤਾਂ ਨੂੰ ਪੁੱਤ।
ਬਹੁਤ ਸ਼ਰਾਰਤਾਂ ਕਰਦੀ ਆ।
ਹੁਣ ਬਾਬਾ ਸਾਊ ਬਣੀ ਬੈਠੀ।
ਬੈਠ ਗਈ ਬਾਬਾ, ਬੈਠ ਗਈ, ਪਹਿਲਾਂ ਤਾਂ ਉੱਪਰ ਬੈਠੀ ਸੀਗੀ। ਗੰਦਾ ਬੱਚਾ। ਚਲੋ ਜੀ, ਬਸ ਥੋੜੀ ਦੇਰ ਤੱਕ ਮੈਂ ਬਣਾਉਣੀ ਆ ਰੋਟੀ।
ਆਪਣੇ ਖੜੇ ਹੋਣ ਲੱਗੇ।
ਤੇ ਅੱਜ ਦੀ ਵੀਡੀਓ ਬਸ ਇੰਨੀ ਹੋਈ, ਤੇ ਫਿਰ ਵੀਡੀਓ ਬਹੁਤ ਲੰਮਾ ਹੋ ਜਾਂਦਾ ਜਦੋਂ ਆਪਾਂ ਜ਼ਿਆਦਾ ਸ਼ੂਟ ਕਰਦੇ ਆ ਨਾ।
ਹਾਂ ਹਾਂ,
ਤੇ ਅੱਜ ਦੀ ਵੀਡੀਓ ਤਾਂ ਆਪਾਂ ਇੱਥੇ ਹੀ ਐਂਡ ਕਰਦੇ ਆ।
ਚਲੋ ਉੱਠ ਫਿਰ।
ਤੇ ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ।
ਤਾਂ ਬਹਿਣਾ ਇੱਥੇ ਬਹਿਣਾ।
ਮਿਲਦੇ ਆ ਜੀ ਆਪਾਂ ਨਵੇਂ ਬਲੌਗ ਦੇ ਨਾਲ। ਓਕੇ ਜੀ, ਗੁੱਡ ਨਾਈਟ ਜੀ, ਟੇਕ ਕੇਅਰ, bye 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 bye.
ਚੀਤ, ਬਾਏ ਕਰ ਦੇ ਸਾਰਿਆਂ ਨੂੰ। ਉਧਰ ਬਾਏ ਕਰ ਦੋ। bye.